ਹੁਣ ਤਾਂ ਲਾ ਕੇ ਮੈਂ ਅੰਦਰ ਗਿਆ।
ਤੁਹਾਡੇ ਤਾਂ ਕੁਛ ਨਾ ਕੁਛ ਗੁੰਮ ਹੋਇਆ ਰਹਿੰਦਾ, ਤੁਹਾਡੀਆਂ ਕੀ ਗੱਲਾਂ ਨੇ। ਉੱਥੋਂ ਲੈ ਲਓ, ਨਵੀਂ ਲੈ ਲਓ। ਮੈਨੂੰ ਤਾਂ ਮਸਾਂ ਮੌਕਾ ਮਿਲਿਆ ਮੈਨੂੰ ਨੇਲ ਪੇਂਟ ਲਾਉਣ ਦਾ। ਬਾਅਦ ਮੈਨੂੰ ਟਾਈਮ ਮਿਲਿਆ।
ਇੰਨਾ ਮੋਟਾ ਢਿੱਡ ਆ ਰਿਹਾ ਸੀ ਨਾ ਤੁਹਾਡਾ।
ਤੇਰੇ ਵਿੱਚ ਤਾਂ ਨਹੀਂ ਸੱਟਤੀ?
ਚੈੱਕ ਕਰ ਲਓ ਇੱਕ ਵਾਰੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਬਾਸੀ ਫੈਮਿਲੀ ਤੇ। ਮੈਨੂੰ ਨਾ ਪੰਜਾਬੀ ਪਹਿਰਾਵਾ ਯਾਦ ਆਈ ਜਾਂਦਾ ਬਾਰ-ਬਾਰ। ਤੇ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਨਾਲ ਹੀ ਬੈਲ ਆਈਕਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਕਿਉਂਕਿ ਭੈਣਾਂ ਸਾਡੀਆਂ ਕਹਿੰਦੀਆਂ ਨੇ ਤੁਹਾਡੀ ਵੀਡੀਓ ਸਾਡੇ ਤੱਕ ਪਹੁੰਚਦੀ ਨਹੀਂ। ਤੁਸੀਂ ਜਿੰਨਾ ਚਿਰ ਬੈਲ ਆਈਕਨ ਨਹੀਂ ਪ੍ਰੈਸ ਕਰੋਗੇ, ਓਨਾ ਤੱਕ ਵੀਡੀਓ ਨਹੀਂ ਪਹੁੰਚਣੀ। ਤੇ ਜਦੋਂ ਅਸੀਂ ਨਵੀਂ ਵੀਡੀਓ ਅਪਲੋਡ ਕਰਾਂਗੇ, ਬੈਲ ਆਈਕਨ ਪ੍ਰੈਸ ਕੀਤਾ ਹੋਏਗਾ ਤਾਂ ਤੁਹਾਨੂੰ ਨੋਟੀਫਿਕੇਸ਼ਨ ਚਲਾ ਜਾਏਗਾ। ਠੀਕ ਹੈ ਜੀ। ਚਲੋ ਜੀ, ਆਪਾਂ ਰੈਡੀ ਹੋ ਰਹੇ ਹਾਂ ਜਾਣ ਵਾਸਤੇ। ਤੁਹਾਨੂੰ ਮੈਂ ਕੱਲ੍ਹ ਵਾਲੇ ਵਲੌਗ 'ਚ ਦੱਸਿਆ ਸੀ ਕਿ ਅਸੀਂ ਜਾ ਰਹੇ ਹਾਂ ਜੀ, ਤੇ ਜਾ ਰਹੇ ਹਾਂ ਜੀ ਅਸੀਂ ਆਪਣੇ ਪੁਰਾਣੇ ਸ਼ਹਿਰ। ਠੀਕ ਹੈ, ਕੁਛ ਅਵਤਾਰ ਨੂੰ ਆਫਿਸ ਦੇ ਕੰਮ ਨੇ ਤੇ ਅਸੀਂ ਵੀ ਕੁਛ ਆਪਣੀਆਂ ਸਹੇਲੀਆਂ ਮੇਲੀਆਂ ਨੂੰ ਮਿਲ ਆਵਾਂਗੇ ਜਿੱਥੇ ਪਹਿਲਾਂ ਰਹਿ ਕੇ ਆਏ ਹਾਂ, ਤੇ ਕੁਛ ਸਾਨੂੰ ਇੱਕ ਦੋ ਕੰਮ ਹੋਰ ਨੇ ਉਹ। ਤੇ ਟਾਈਮ ਹੋ ਗਿਆ ਕਾਫੀ। ਅਸੀਂ ਸਵੇਰ ਦੇ, ਤੁਹਾਨੂੰ ਪਤਾ ਸੀ, ਕੱਲ੍ਹ ਵਾਲੇ ਵਲੌਗ 'ਚ ਦੇਖਿਆ ਤੁਸੀਂ, ਅਸੀਂ ਗਏ ਹੋਏ ਸੀ ਆਪਣੇ ਟੇਲਰਾਂ ਕੋਲ ਤੇ ਡਾਈ ਵਾਲੇ ਕੋਲ ਕੰਮ ਫੜਨਾ ਸੀ, ਉਹ ਫੜ ਕੇ ਲਿਆ ਕੇ ਟਾਈਮ 1 ਵੱਜ ਗਿਆ।
ਹੈ ਅੰਮਾ, ਮੈਂ ਕਿੰਨੀ ਵਾਰੀ ਨੋਟਿਸ ਕੀਤਾ ਆ, ਪਿੱਛੇ ਜੀ 1:15 ਹੋ ਗਿਆ ਨਾ ਟਾਈਮ, ਤੇ 1:15 ਮਿੰਟ ਦੀ ਹੀ ਵੀਡੀਓ ਬਣੀ ਸੀ।
ਅੱਛਾ,
ਮੈਂ ਕਿੰਨੀ ਵਾਰੀ ਨੋਟਿਸ ਕੀਤਾ, ਮੈਂ ਹੀ ਹੁੰਦਾ ਸੌਂ ਲੱਗੇ।
ਇਹ ਫਿਰ ਕੀ ਕੀਤਾ ਜਾਏ? ਤੇ ਮੈਂ ਬਸ ਨਾ ਨੇਲ ਪੇਂਟ, ਮੇਰੇ ਨਾ ਨੇਲ ਬਹੁਤ ਖਰਾਬ ਹੋਏ ਸੀ।
ਕੁਛ ਨਹੀਂ, ਤੁਸੀਂ ਨੇਲ ਪੇਂਟ ਲਾ ਲਓ।
ਮੈਂ ਤੁਹਾਨੂੰ ਆਪਣਾ ਪ੍ਰੋਪਰ ਸੂਟ ਦਿਖਾਣੀ ਆ, ਬਸ ਤੁਸੀਂ ਬਣੇ ਰਹੋ ਵਲੌਗ 'ਚ। ਪਹਿਲਾਂ ਮੈਂ ਨੇਲ ਪੇਂਟ ਲਾ ਲਾਂ ਤੇ ਕੰਘੀ ਕੁੰਗੀ ਕਰ ਲਾਂ। ਤੇ ਬਾਸੀ ਸਾਹਿਬ ਮਿੰਟ 'ਚ ਰੈਡੀ ਹੋ ਗਏ ਨੇ, ਦੇਖ ਲਓ। ਮਿੰਟ ਲਾਇਆ ਉਹਨਾਂ ਨੇ। ਮੈਨੂੰ ਕਦੋਂ ਦੇ ਕਹਿ ਰਹੇ ਸੀ ਤਿਆਰ ਹੋ ਜਾ, ਤਿਆਰ ਹੋ ਜਾ, ਤਿਆਰ ਹੋ ਜਾ। ਮੈਂ ਤਾਂ ਕਹਿੰਦੇ ਮਿੰਟ 'ਚ ਹੋ ਜਾਣਾ, ਉਹੀ ਕੰਮ ਹੋ ਗਿਆ। ਤੇ ਮੈਂ ਤੁਸੀਂ ਮੇਰੇ ਅੱਗੇ ਪਟਾਰੀ ਖੁੱਲੀ ਦੇਖਦੇ ਹੋਣੇ ਹੋ।
ਸ਼ਾਰਟਸ ਨੂੰ ਇਨ ਕਰਾਂ ਕਿ ਆਊਟ ਕਰਾਂ?
ਬਹੁਤ ਆਊਟ ਕਰੋ, ਇਨ ਕਰਨ ਦੀ ਕੀ ਲੋੜ ਹੈ, ਆਊਟ ਹੀ ਕਰੋ।
ਆਊਟ ਆਊਟ ਆਊਟ।
ਚਲੋ ਚਲਤੇ ਹੈਂ।
ਚਲਿਏ ਚਲਤੇ ਹੈਂ।
ਤੇ ਹਾਂ, ਤੇ ਹਲਕਾ ਫੁਲਕਾ ਆਪਾਂ ਜੀ ਮੇਕਅਪ ਕਰ ਲਿਆ ਜੀ, ਥੋੜਾ ਬਹੁਤ ਆਪਣਾ ਰਹਿ ਗਿਆ, ਜਸਟ ਲਿਪਸਟਿਕ ਤੇ ਆਪਣੀ ਜਿਹੜੀ ਕਰੀਮ ਆ, ਤੁਹਾਨੂੰ ਪਤਾ ਸਾਰਿਆਂ ਨੂੰ, ਜਾਂ ਤਾਂ ਮੈਂ ਲੈ ਕੇ
ਜਸਟ ਲਿਪਸਟਿਕ, ਜਸਟ ਤਾਂ ਕੁਝ ਵੀ ਨਹੀਂ ਲੱਗ ਰਿਹਾ ਮੰਮਾ ਤੁਹਾਡੇ ਮੂੰਹ ਤੋਂ।
ਨਹੀਂ ਨਹੀਂ, ਜਸਟ ਲਿਪਸਟਿਕ ਤੇ ਇੱਕ ਆਪਾਂ ਜਿਹੜੀ ਲਾਉਂਦੇ ਹੁੰਦੇ ਆ ਸਨਸਕ੍ਰੀਮ, ਨਹੀਂ ਲਾਉਂਦੀ ਹੁੰਦੀ, ਜਿਵੇਂ ਗਰਮੀ ਆ ਗਈ ਮੈਂ ਸਨਸਕ੍ਰੀਮ ਲਾਉਂਦੀ ਹੁੰਦੀ ਆ ਲੈਕਮੀ ਦੀ, ਉਹ ਲਾਈ ਹੈ। ਤੇ ਉਸ ਤੋਂ ਬਾਅਦ ਫਿਰ ਮੈਂ ਥੋੜਾ ਜਿਹਾ ਟੱਚ ਅਪ ਦਿੱਤਾ ਬਲਸ਼ਰ ਦਾ।
ਐਵੇਂ ਨਹੀਂ ਲਾਉਂਦੇ ਬਲਸ਼ਰ।
ਐਵੇਂ ਹੀ ਲਾਉਂਦੇ ਨੇ, ਹੋਰ ਕਿਵੇਂ।
ਨਹੀਂ ਜੀ, ਇੱਥੇ ਤਾਂ ਤੁਹਾਡੇ ਐਂਗਲ ਹੱਸੋ ਤੇ ਇੱਥੇ ਇੱਥੇ ਲਾਓ।
ਆ ਦੇਖ, ਆ ਦੇਖ, ਇੱਥੇ ਹੀ ਲਾ ਰਹੀ ਆ, ਇੱਥੇ ਹੀ ਲਾਉਂਦੇ ਨੇ ਸਾਡੇ।
ਉਹ ਮੰਮੀ ਨਹੀਂ, ਇੱਥੇ ਨਹੀਂ ਲਾਉਂਦੇ। ਕਮੈਂਟ 'ਚ ਦੱਸੋ ਮੈਂ ਗਲਤ ਵੀ ਕਰ ਰਹੇ ਨੇ। ਐ ਕਰਕੇ ਨਾ ਸਮਾਈਲ ਸਮਾਈਲ ਕਰੋ। ਹਾਂ, ਇੱਥੇ ਇੱਥੇ ਲਾਓ, ਇੱਥੇ ਇੱਥੇ ਐ ਨੱਕ ਕੋਲੋਂ ਐ ਲੈ ਕੇ ਜਾਓ, ਫਿਰ ਤੁਹਾਡੀ ਤੇ ਲਾਇਓ।
ਹੂੰ ਹੂੰ ਹੂੰ। ਲਓ ਜੀ, ਦਮਨ ਮੈਨੂੰ ਦੱਸ ਰਹੀ ਹੈ ਕਿ ਐਵੇਂ ਬਲਸ਼ਰ ਲਾਣਾ, ਠੀਕ ਹੈ। ਤੇ ਤੁਸੀਂ ਵੀ ਦੱਸਿਓ ਕਮੈਂਟ ਕਰਕੇ। ਸਾਡੇ ਲੱਗਿਆ ਹੋਇਆ, ਸਾਡੇ ਵਰਗਿਆਂ ਨੂੰ ਕੀ ਪਤਾ ਕਿ ਬਲਸ਼ਰ ਕਿਵੇਂ ਲਾਣਾ, ਦਮੂ ਨੂੰ ਜ਼ਿਆਦਾ ਪਤਾ।
ਲਾ ਤਾਂ ਲਓ ਬਰਸ਼ ਤੇ ਕੁਛ ਲੱਗਿਆ ਤਾਂ ਹੈ ਨਹੀਂ। ਮੈਂ ਐ ਗੱਲਾਂ ਇੱਥੇ ਲਾ।
ਬਸ ਮੈਂ ਲਾਨੀਆਂ ਲਾਨੀਆਂ ਬਰਸ਼ ਫੇਰਨੀਆਂ, ਤੁਹਾਡੇ ਕਹਿਣ ਤੇ ਲਾ ਲਿਆ ਦਮੂ, ਨਹੀਂ ਤੇ ਮੈਂ ਤਾਂ ਕਦੇ ਲਾਇਆ ਹੀ ਨਹੀਂ ਹੈਗਾ।
ਦੋਨੋਂ ਮੇਰਾ ਉਹ ਸ਼ੂਜ਼ ਕੱਢ ਦੇ ਯਾਰ।
ਆ ਪਏ ਨੇ ਤੁਹਾਡੇ ਸ਼ੂ।
ਇਹ ਨਹੀਂ, ਦੂਸਰੇ।
ਬਲੈਕ ਬਲੈਕ ਉਧਰ ਪਏ ਨੇ।
ਨਹੀਂ, ਉਹ ਜਿਹੜੇ ਉਹ ਦੂਸਰੇ ਦੇ ਬਾਟਾ ਦੇ।
ਉਹ ਆਹੋ, ਬਲੈਕ ਹੀ, ਹੋਰ ਬਰਾਊਨ ਥੋੜੀ ਨਾ।
ਇੱਕ ਆ ਪਏ ਨੇ ਬਰਾਊਨ।
ਇਹ ਨਹੀਂ।
ਉਹ ਯਾਰ ਉੱਥੇ ਪਏ ਨੇ, ਜਾ ਕੇ ਦੇਖੋ। ਉਹੀ ਬਸ ਪਜਲ ਹੋਏ ਫਿਰਦੇ ਹੋ।
ਬੈਠਾ ਥੱਲੇ ਕਿ ਉਹ ਲਿਫਾਫੇ 'ਚ?
ਲਿਫਾਫੇ 'ਚ ਪਏ ਨੇ।
ਮੈਨੂੰ ਤਿਆਰ ਨਹੀਂ ਹੋਣ ਦੇਣਾ ਹੈਗਾ ਤੁਸੀਂ।
ਅੱਜ ਤੇ ਅਵਤਾਰ ਜਨਾਨੀਆਂ ਵਾਂਗੂ ਤਿਆਰ ਹੋ ਰਹੇ ਨੇ ਮਾਰ ਕੇ, ਤੇ ਕਹਿ ਰਹੇ ਨੇ ਮੈਨੂੰ ਟਾਈਮ ਹੀ ਨਹੀਂ ਹੈਗਾ, ਮੈਨੂੰ ਟਾਈਮ ਹੀ ਨਹੀਂ ਹੈਗਾ, ਮੈਂ ਲੇਟ ਹੋ ਗਿਆ, ਮੈਂ ਲੇਟ ਹੋ ਗਿਆ। ਤੇ ਲਿਪਸਟਿਕ ਆਪਾਂ ਨੇ ਲਾ ਲਈ। ਲਿਪਸਟਿਕ ਦਾ ਕਲਰ ਕਿਵੇਂ ਦਵਾਂ? ਮੈਚ ਹੋ ਰਿਹਾ ਸੂਟ ਨਾਲ?
ਹੂੰ ਹੂੰ ਡਾਰਕ ਲਾ ਲਓ ਥੋੜੀ ਜਿਹੀ।
ਨਹੀਂ ਨਹੀਂ, ਫਿਰ ਇਹ ਲਿਪਸਟਿਕਾਂ ਲੱਥਦੀਆਂ ਨਹੀਂ ਹੈਗੀਆਂ। ਸਵੇਰੇ ਮੈਨੂੰ ਪਤਾ, ਮੈਂ ਡਾਕਟਰ ਕੱਲ ਤੁਸੀਂ ਵੀਡੀਓ ਦੇਖਿਆ ਜਿਵੇਂ ਜੜ ਕਢਾਉਣ ਗਈ ਹਾਂ, ਲਿਪਸਟਿਕ ਲਾਈ ਸੀ ਪਰ ਕੱਲ ਦੀ ਤੇ ਉਹ ਲੱਥੀ ਹੋਈ ਨਹੀਂ ਹੈਗੀ। ਮੈਂ ਘਿਸੜ ਘਿਸੜ ਕੇ ਘਿਸੜ ਘਿਸੜ ਕੇ ਬੁੱਲ ਰੁਮਾਲ ਨਾਲ ਤਾਂ ਲਾਈ।
ਇਹ ਸ਼ਨੈਲ ਦੀ, ਇਹ ਵੀ ਨਹੀਂ ਲੱਥਣੀ।
ਪਿੰਕ ਤਾਂ ਨਹੀਂ ਹੈਗਾ ਕਲਰ?
ਪਿੰਕ ਨਹੀਂ, ਇਹ ਔਰੇਂਜ ਸ਼ੇਡ ਦੇ ਰਿਹਾ ਥੋੜੀ ਜਿਹੀ।
ਫਿਰ ਥੋੜਾ ਜਿਹਾ ਟੱਚ ਦੂਜਾ ਪਿੰਕ ਦਾ ਦੇ ਲੈਂਦੇ ਹਾਂ, ਹਨਾ?
ਉਹ ਲਾ ਲਓ ਨਾ ਉੱਤੇ ਗਲੋਸ ਵਗੈਰਾ ਕੋਈ ਜਾਏਗਾ ਤਾਂ।
ਹੈਗਾ ਸੀ ਆਪਣੇ ਕੋਲ ਗਲੋਸ ਕਿ ਨਹੀਂ?
ਨਾ, ਹੈ ਨਹੀਂ, ਮਾਸੀ ਦਾ ਸੀ ਉਹ।
ਸਮਾਨ ਇੰਨਾ ਰੱਖੀ ਬੈਠੇ ਆ, ਗਲੋਸ ਆਪਣੇ ਕੋਲ ਹੈ ਨਹੀਂ ਹੈ।
ਲੈ ਕੇ ਆਨੇ ਅੱਜ।
ਅੱਜ ਬਹੁਤ ਕੁਝ ਲਿਆਉਣਾ ਆਪਾਂ ਨੇ। ਅੱਜ ਅਸੀਂ ਬਹੁਤ ਕੁਝ ਖਰੀਦਦਾਰੀ ਕਰਨੀ ਉੱਥੇ। ਦੇਖਿਓ ਤਾਂ ਸਹੀ, ਕਦੇ ਕੁਛ ਦਮਨ ਨੇ ਮੰਗਣਾ, ਕਦੇ ਕੁਛ ਮੰਗਣਾ, ਤੇ ਅਸੀਂ ਜਿਹੜੇ ਮੇਨ ਕੰਮ ਚੱਲੇ ਆ ਉਹੀ ਕਰਕੇ ਆ ਜਾਣਾ। ਚਲੋ ਜੀ, ਤੁਹਾਨੂੰ ਮੈਂ ਦਿਖਾਨੀ ਆ ਆਪਣਾ ਸੂਟ, ਠੀਕ ਹੈ? ਤੁਸੀਂ ਬਣੇ ਰਹੋ ਵਲੌਗ 'ਚ।
ਆਹ ਵਾਲੇ ਲਿਪ ਸ਼ੇਡ ਦਾ ਪਿੰਕ ਟੱਚ ਅਪ ਦੇ ਲਓ।
ਦਮਨ ਨੇ ਮੈਨੂੰ ਸਹੀ ਕਿਹਾ, ਜ਼ਿਆਦਾ ਡਾਰਕ ਨਾ ਹੋ ਜਾਏ ਯਾਰ। ਮੈਂ ਇਹੀ ਲਾ ਲੈਂਦੀ, ਮੇਰੇ ਸੂਟ ਨਾਲ ਮੈਚਿੰਗ ਸੀ।
ਨਹੀਂ, ਵੈਸੇ ਆ ਵੀ ਠੀਕ ਲੱਗ ਰਹੀ ਹੈ। ਨਹੀਂ, ਠੀਕ ਲੱਗ ਰਹੀ ਹੈ ਆ ਵੀ।
ਨਾ ਲਾਵਾਂ ਨਾ?
ਨਾ, ਰਹਿਣ ਦੋ, ਖਰਾਬ ਕਰ ਲੋਗੇ ਸਾਰੇ ਬੁੱਲ।
ਤੇਰੀ।
ਚਲੋ ਗਾਇਸ, ਮੈਂ ਵੀ ਤਿਆਰ ਹੋ ਜਾ, ਬਾਏ।
ਹੋ ਜਾ ਤਿਆਰ, ਹੋ ਜਾ ਤਿਆਰ। ਲਾ ਕੇ ਦੇਖਾਂ।
ਦੇਖੋ ਮੰਮਾ ਦਾ ਪਲਾਜ਼ੋ।
ਲਾ ਦਿਓ ਤੇ ਮੈਂ ਲੋਅਰ ਪਾਈ ਰੱਖੀ।
ਹਲਕੀ ਹਲਕੀ ਲਾਇਓ।
ਨਹੀਂ,
ਗਾਇਸ, ਮੇਰੇ ਮੰਮਾ ਨੂੰ ਮੇਕਅਪ ਨਹੀਂ ਕਰਨਾ ਆਂਦਾ, ਮੈਨੂੰ ਵੀ ਨਹੀਂ ਕਰਨਾ ਆਂਦਾ, ਬਟ
ਉਹ ਲੱਭੇ ਨਹੀਂ ਯਾਰ ਸ਼ੂਜ਼। ਉਹ ਤਾਂ ਕਾਲੇ ਕੋਈ ਹੋਰ ਸ਼ੂਜ਼ ਨੇ ਉਹ।
ਪਾਪਾ ਨੂੰ ਸ਼ੂਜ਼ ਨਹੀਂ
ਪਹਿਲਾਂ ਇਹਨਾਂ ਨੂੰ ਮੈਂ ਸ਼ੂ ਦੇਵਾਂ, ਮੈਂ ਇਹਨੂੰ ਤੋਂ ਛੱਡ। ਇਹ ਬਹੁਤ ਤੰਗ ਕਰਦੇ ਨੇ ਜਦੋਂ ਕਿਤੇ ਜਾਣਾ ਹੋਏ ਨਾ, ਇਹ ਆਪਣੇ ਵਿੱਚ ਗਾਹ ਪਾ ਲੈਣਗੇ ਕਿ ਹਾਂ ਮੇਰੀ ਚੀਜ਼ ਗਵਾਚ ਗਈ ਤੇ ਆਹ ਗਵਾਚ ਗਿਆ ਤੇ ਉਹ ਗਵਾਚ ਗਿਆ।
ਉਦੋਂ ਕਹਿੰਦੇ।
ਖਰਾਬ ਕਰ ਰੱਖਿਆ, ਜਾਓ।
ਕਾਲੇ ਤਾਂ ਕੋਈ ਲਿਆਂਦੇ ਹੀ ਨਹੀਂ ਬਾਟਾ ਤੋਂ।
ਹਾਂ, ਉਹ ਕਰੀ ਜਾਂਦੇ ਕਾਲੇ ਕਾਲੇ ਕਾਲੇ। ਦਮਨ ਦਮਨ ਬੋਲ ਦਮਨ, ਕਦਮ ਕਰੀ।
ਗਾਇਸ, ਪਾਪਾ ਨਾਲ ਹੋ ਗਈ ਲੜਾਈ।
ਲੜਾਈ ਜਾਣ ਟਾਈਮ ਹੋਣੀ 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 ਹੈ। ਜਦੋਂ ਬੰਦਾ ਛੁੱਟੀ ਤੇ ਆ, ਮੈਨੂੰ ਐਂ ਦੱਸੋ, ਜਦੋਂ ਤੁਸੀਂ ਛੁੱਟੀ ਲੈ ਲਈ, ਫੋਨ ਚੱਕਣ ਦਾ ਮਤਲਬ ਕੀ ਹੈ? ਜਿਹਦਾ ਵੀ ਫੋਨ ਆ ਰਿਹਾ ਚੱਕੀ ਜਾਣਾ, ਚੱਕੀ ਜਾਣਾ, ਟੈਨਸ਼ਨ ਪਾਈ ਜਾਣੀ, ਹਾਂ ਉਹਨੂੰ ਐਂ ਕਰ ਲੈ, ਉਹਨੂੰ ਐਂ ਕਰ ਲੈ, ਉਹਨੂੰ ਫਲਾਣਾ ਕਰ ਲੈ। ਜੇ ਤੁਸੀਂ ਛੁੱਟੀ ਤੇ ਫੋਨ ਚੱਕਣ ਦਾ ਕੀ ਮਤਲਬ ਹੈ? ਤੈਨੂੰ ਪਤਾ ਨਹੀਂ, ਤੈਨੂੰ ਫਲਾਣਾ ਨਹੀਂ, ਤੈਨੂੰ ਢਿਮਕਾ, ਤੁਹਾਨੂੰ ਜ਼ਿਆਦਾ ਪਤਾ। ਨਾ ਹੁਣ ਲੜਾਈ ਲੜੂਈ ਹੋ ਗਈ, ਦਫਾ ਕਰੋ ਤੁਸੀਂ, ਮਾਰੋ ਗੋਲੀ, ਮੇਰਾ ਸੂਟ ਦੇਖੋ।
ਲੜਾਈਆਂ ਤਾਂ ਹੁੰਦੀਆਂ ਰਹਿੰਦੀਆਂ ਨੇ, ਸੂਟ ਇੱਕ ਵਾਰੀ ਪਾਣਾ ਹੁੰਦਾ।
ਹਾਂ, ਇੱਕ ਮਿੰਟ, ਮੈਂ ਆਈ। ਮੈਂ ਕਾਟਨ ਦਾ ਸੂਟ ਸਲਾਇਆ, ਇਹ ਕਾਫੀ ਟਾਈਮ ਦਾ ਸਲਾਇਆ ਹੋਇਆ। ਹੁਣ ਇਹ ਨਾ ਕਿ ਉਹ ਇਹਦੇ ਸਵਾਇਆ ਹੋਇਆ, ਸਲਾਇਆ ਹੋਇਆ।
ਸਵਾਇਆ ਹੋਇਆ।
ਇਹ ਸੇਮ ਨਹੀਂ ਜੇ ਮਿਲਣਾ ਪ੍ਰਿੰਟ, ਹੋਰ ਪ੍ਰਿੰਟ ਆਪਣੇ ਕੋਲ ਬਹੁਤ ਆਏ ਹੋਏ ਨੇ। ਤੇ ਇਹ ਦੁਪੱਟੇ ਨਾਲ ਸੀ। ਵੈਸੇ ਇਹਦੇ ਨਾਲ ਦੇ ਹੋਰ ਮਿਲ ਜਾਣਗੇ, ਪਰ ਸੇਮ ਪ੍ਰਿੰਟ ਨਹੀਂ ਮਿਲਣਾ, ਮਤਲਬ ਸੇਮ ਕਲਰ ਵੀ ਨਹੀਂ ਮਿਲਣਾ, ਸੇਮ ਪ੍ਰਿੰਟ ਵੀ ਨਹੀਂ ਮਿਲਣਾ।
ਤੁਹਾਡੀ ਚੈਨ ਕਿੱਥੇ ਜਾ ਰਹੀ ਹੈ?
ਇਹ ਪਤਾ ਨਹੀਂ ਪਿੱਛੇ ਕਿਉਂ ਤੁਰ ਜਾਂਦੀ ਹੈ, ਕਿੱਧਰ ਗਈ?
ਉਹ ਸੀਗੀ, ਆ ਸੀਗੀ ਇੱਧਰ, ਹਾਂ।
ਹਾਂ ਸੀ। ਚਲੋ ਜੀ, ਆਪਾਂ ਰੈਡੀ ਹਾਂ ਜਾਣ ਵਾਸਤੇ। ਲੜਾਈ ਲੜੂਈ ਆਪਾਂ ਨੇ ਕਰ ਲਈ ਖੂਬ, ਤੇ ਲੜਾਈ ਕਰਕੇ ਤੇ ਹੁਣ ਬਸ ਆਪਾਂ ਨਿਕਲਣ ਲੱਗੇ। ਪਤਾ ਕੀ, ਜਾਣਾ ਬੰਦੇ ਨੇ ਮੂਡ ਬਣਾਇਆ ਜਾਣਾ, ਛੁੱਟੀ ਏ, ਤੁਰਨ ਲੱਗ ਗਏ ਆ ਜਦੋਂ ਉਦੋਂ ਫੋਨ ਆ ਜਾਂਦਾ, ਤੁਰਨ ਲੱਗਦੇ ਜਦੋਂ ਉਦੋਂ ਫੋਨ ਆ ਜਾਂਦਾ, ਕਦੇ ਕਿਸੇ ਦਾ, ਕਦੇ ਕਿਸੇ ਦਾ। ਤੇ ਮੈਂ ਕਿਹਾ ਉਹਨਾਂ ਨੂੰ ਕਹਿ ਦੋ ਕਿ ਭਾਈ ਮੈਂ ਛੁੱਟੀ ਤੇ ਆ।
ਚਲੋ ਆ ਜਾਓ।
ਕਹਿਣਾ ਹੀ ਨਹੀਂ ਹੈਗਾ, ਕਹਿਣਾ ਹੀ ਨਹੀਂ ਹੈਗਾ। ਭੱਜ ਗਿਆ ਥੱਲੇ ਬਾਪੂ ਤੇਰਾ।
ਅੱਜ ਮੰਮਾ ਮੈਂ ਸ਼ਾਪਿੰਗ ਕਰਨੀ ਹੈ ਗਲਾਸਸ ਦੀ।
ਆਹੋ ਕਰਨੀ, ਗਲਾਸਸ ਬਹੁਤ ਪਏ ਨੇ ਘਰੇ।
ਸੌਰੀ, ਗੋਗਲਸ।
ਵਾਧੂ ਪਏ ਨੇ ਘਰੇ।
ਨਹੀਂ ਯਾਰ, ਇਹ ਨਹੀਂ, ਆਂਟੀਆਂ ਵਾਲੇ ਨੇ ਇਹ।
ਜਾਣਾ ਕਿੱਥੇ ਆਪਾਂ ਨੇ?
ਮੈਂ ਜਾਣਾ ਹੈ ਕੈਨੇਡਾ, ਮੈਂ ਦੀਦੀ ਕੋਲ।
ਚੱਲੀਏ ਦਮੂ ਕੈਨੇਡਾ ਸਿਮਰਨ ਕੋਲ। ਇੱਕ ਚੂੜੀ ਕਿੱਥੇ ਮੇਰੀ?
ਫਰਿੱਜ ਤੇ ਨਾ ਹੋਵੇ।
ਨਾ, ਇੱਕ ਇੱਥੇ ਪਈ ਤੇ ਦੂਜੀ ਵੀ ਇੱਥੇ ਹੀ ਹੋਏਗੀ। ਦੱਸ ਯਾਰ, ਇਹ ਕੋਈ ਗੱਲਾਂ ਨੇ?
ਇੱਕ ਹੀ ਪਾ ਲਿਓ।
ਬੜਾ ਚੱਲ, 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 ਚੱਲ।
ਚਲੋ ਮੰਮਾ, ਛੇਤੀ ਆਓ ਯਾਰ, ਬਸ ਕਰੋ।
ਬਾਕੀ ਤਾਂ ਹੋ ਗਈ ਲੜਾਈ ਮੇਰੀ। ਜਦੋਂ ਜਾਣਾ ਹੋਏ, ਆਦੇ ਸ਼ਰਟ ਦੇ ਕਿੱਥੇ ਰੱਖੀ? ਬਨੈਣ ਲੱਭਦੇ ਫਿਰਦੇ ਹਨ, ਬਨੈਣ ਪਈ ਸੀ ਰਸੋਈ ਦੀ ਸੈਲਫ ਤੇ। ਕੀ ਦੱਸਾਂ, ਸਾਡੇ ਘਰ ਦੇ ਜਿਹੜੇ ਕੰਮ ਨੇ ਨਾ, ਪੁੱਠੇ ਹੀ ਕਰਦੇ ਨੇ। ਆਹ ਮਸ਼ੀਨ 'ਚ ਸਿੱਟ, ਉਧਰੋਂ ਦਰਵਾਜ਼ੇ ਲਾਇਆ ਪੁੱਤ ਉਧਰੋਂ।
ਦਰਵਾਜ਼ੇ, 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 ਦਰਵਾਜ਼ਾ ਤਾਂ ਲੱਗਿਆ ਹੀ ਹੋਇਆ ਹੈ। लगा हुआ है दरवाजा।
ਹੈਂ?
दरवाजा लगा हुआ है।
ਲੱਗਾ ਹੈ, ਸਿਲੰਡਰ ਬੰਦ ਹੈ। ਪਰਸ ਲੈ ਗਈ।
ਲੱਗਿਆ ਹੋਇਆ ਦਰਵਾਜ਼ਾ।
ਦਰਵਾਜ਼ਾ ਨਹੀਂ ਚੱਲੀ ਦੇਖਣ ਮੈਂ।
ਮੈਂ ਇੰਨੀ ਸੋਹਣੀ ਸਫਾਈ ਕੀਤੀ, ਆਂਦੇ ਨੂੰ ਸਾਰਾ ਖਲਾਰਾ ਪਾ ਕੇ ਵਗ ਗਏ।
ਤੇਰੇ ਪਾਪਾ ਦੇ ਕੰਮ ਨੇ, ਆ ਕੇ ਕਰਾਂਗੀ ਤੂੰ। ਲਾਈਟ ਹੈ ਨਹੀਂ।
ਚਲੋ ਚੱਲੀਏ ਮੰਮਾ।
ਦੇਖ ਲਓ ਜੀ, ਕਰਦੇ ਕਰਾਂਦੇ 1:30 ਵੱਜ ਗਿਆ। ਚਲੋ ਚਲੋ ਚਲੋ, ਹੁਣ ਬਸ ਇਹ ਚ ਪਾ ਲਓ। ਤੈਨੂੰ ਪਤਾ ਨਹੀਂ, ਤੈਨੂੰ ਫਲਾਣਾ ਨਹੀਂ, ਤੈਨੂੰ ਢਿਮਕਾ ਨਹੀਂ। ਗੁੱਸਾ ਚੜ੍ਹਿਆ, ਮੇਰਾ ਜੀ ਨਹੀਂ ਕਰਨ ਡਿਆ ਜਾਣ ਨੂੰ।
ਚਲੋ ਛੱਡੋ, ਕੈਂਸਲ। ਚਲੋ ਬੈਠਨੇ ਆ।
ਗੁੱਸਾ ਇੰਨਾ ਜ਼ਿਆਦਾ ਪੁੱਛ ਨਾ। ਲਾਈਟਾਂ ਕਰ ਬੰਦ, ਫਿਲਟਰ ਵੀ ਬੰਦ ਕਰ ਦੇ, ਵਾਈਫਾਈ ਚੱਲਣ ਦੇ। ਲਾਈਟ ਹੈ ਨਹੀਂ।
ਤੇ ਗਾਇਜ਼, ਆਪਾਂ ਆ ਗਏ ਗੱਡੀ 'ਚ। ਪਾਪਾ ਦੀ ਹੋ ਗਈ ਸੀ ਲੜਾਈ ਮੰਮਾ ਨਾਲ। ਉਹਦਾ ਸ਼ੁਕਰ ਮਨਾਓ ਮੈਂ ਵਲੌਗ ਸਟਾਰਟ ਕਰ ਲਿਆ, ਸ਼ਾਂਤ ਹੋ ਗਏ, ਨਹੀਂ ਤਾਂ ਹੋਰ ਕੰਮ ਵੱਧ ਜਾਣਾ ਸੀਗਾ। ਤੇ ਮੈਂ ਇਸ ਟਾਈਮ
ਕੰਮ ਜ਼ਿਆਦਾ ਭਖਣਾ ਹੈ। ਹਲੇ ਗੱਡੀ 'ਚ ਭਖੀ ਜਾਊਗਾ ਸਾਰਾ ਪਟਿਆਲਾ, ਸਾਰੇ ਪਟਿਆਲੇ ਅਸੀਂ ਭਖਦੇ ਭਖਦੇ ਜਾਵਾਂਗੇ।
ਹੋਰ ਹੋਰ ਮੇਰੀ ਸਲਾਹ ਵਾ ਮੈਂ ਵਲੌਗ ਸਟਾਰਟ ਕਰਕੇ ਰੱਖੂੰਗੀ, ਫਿਰ ਨਹੀਂ ਹੁੰਦਾ। ਤੇ ਮੈਂ ਬਹਿ ਗਈ ਅੱਗੇ ਕਿਉਂਕਿ ਮੰਮਾ ਨੇ ਹਲੇ ਪਾਰਲਰ 'ਚ ਰੁਕਣਾ ਤੇ ਪਾਪਾ ਨੇ ਜਾਣਾ ਪੱਗ ਬਣਾਉਣ। ਉਹ ਆ ਗਏ ਮੰਮਾ, ਪੂਰਾ ਗੁੱਸੇ 'ਚ ਨੇ ਪਾਪਾ।
ਅੱਜ ਤਾਂ ਤੋਪ ਚੱਲੂਗੀ।
आज तो देखना पाकिस्तान और इंडिया का मैच। ਹਾਏ ਮਮਾ।
ਵਧੀਆ ਕਿਤੇ ਤੂੰ ਅੱਗੇ ਬਹਿ ਗਈ, ਮੈਂ ਤਾਂ ਬਹਿਣਾ ਹੀ ਨਹੀਂ।
ਅੱਗੇ ਨਹੀਂ ਬਹਿਣਾ ਸੀ।
ਹਾਂ, ਬੋਲਣ ਦੀ।
ਆ ਹੋਲੀ ਵਾਲੇ ਮੇਰੇ ਤੇ। ਚਲੋ ਬੈਠ ਜਾਓ, ਆ ਜਾਓ।
ਸਾਰੇ ਬੋਲਣ ਵਾਲੇ ਕੱਲ ਕੋਰੀਅਰ ਕਰਵਾ
ਅੱਗੇ ਬੈਠੋ।
ਉਹ ਅੰਦਰ ਤਾਂ ਆ ਜਾਓ, ਦੂਰੋਂ ਦੂਰੋਂ ਵੀਡੀਓ ਬਣਾਈ ਜਾਂਦੇ ਹੋ ਹੈ।
ਹਾਈ ਡੈਡ।
ਕਿਵੇਂ ਆ ਗੁੱਸਾ?
ਬਹੁਤ ਘੈਂਟ ਲੱਗ ਰਹੇ ਹੋ। ਇਹ ਛੋਟੀ ਜੀ ਹੈ ਨਾ ਪੱਗ?
ਹਾਂ, ਥੋੜੀ ਘੱਟ ਆ ਉਹ ਉਹਨੇ ਵੀ ਕਿਹਾ ਉਹਨੇ।
ਹਾਂ, ਬਟ ਆ ਸੋਹਣੀ ਲੱਗ ਰਹੀ ਹੈ।
ਹਾਂ, ਹੋ ਗਿਆ ਗੁੱਸਾ ਠੰਡਾ?
ਚੱਲ ਚੁੱਪ ਕਰੋ ਯਾਰ, ਮੈਨੂੰ ਨਾ ਬੁਲਾਓ, ਚਲੋ ਤੁਸੀਂ ਜਾਣ ਲੱਗੇ। ਹੈਲੋ ਅਮਨ, ਹਾਂ ਸਤਿ ਸ਼੍ਰੀ ਅਕਾਲ, ਕੀ ਹਾਲ? ਲਓ ਜੀ, ਮੈਂ ਤਾਂ ਦਮੂ ਬੈਠੀ ਹਾਂ ਗੱਡੀ 'ਚ ਤੇ ਅਵਤਾਰ ਨੂੰ ਅਸੀਂ ਭੇਜਿਆ ਕੋਰੀਅਰ ਕਰਵਾਉਣ, ਕਿਉਂਕਿ ਸਾਡੇ ਕੋਰੀਅਰ ਜਾਣੇ ਸੀ। ਮੈਂ ਕਿਹਾ ਜਾਂਦੇ ਜਾਂਦੇ ਆਪਾਂ ਕੋਰੀਅਰ ਕਰਵਾ ਦਈਏ। ਤੇ ਮੇਰੇ ਵਾਲਾਂ ਦਾ ਹਾਲ ਦੇਖ ਲਓ, ਚਿੱਟੇ ਵਾਲ ਹੋਏ ਪਏ, ਚਿੱਟੇ ਵਾਲ। ਕੀ ਫਾਇਦਾ ਕਲਰ ਲਾਉਣ ਦਾ ਦਮੂ? ਆਉਂਦਿਆਂ ਮੈਂ ਥ੍ਰੈਡਿੰਗ ਕਰਵਾ ਕੇ ਆਈ ਹਾਂ ਤੇ ਥ੍ਰੈਡਿੰਗ ਵੀ ਨਹੀਂ ਵਧੀਆ ਹੋਈ, ਮੈਨੂੰ ਥ੍ਰੈਡਿੰਗ ਵਾਲੀ ਵਧੀਆ ਨਹੀਂ ਮਿਲੀ। ਉਹਨੇ ਪਤਾ ਨਹੀਂ ਕੀ ਤੁਹਾਡੀ ਖਰਾਬ ਹੋਈ ਹੈ, ਤੁਹਾਡੀ ਫਲਾਣਾ ਐ ਐ ਹੋ ਗਈ ਹੈ, ਤੁਹਾਡੀ ਥ੍ਰੈਡਿੰਗ ਐ ਹੋ ਗਈ ਹੈ, ਤੁਹਾਡੀ ਐ ਹੋ ਗਈ ਹੈ। ਮੈਂ ਕਿਹਾ ਤੂੰ ਬਸ ਮਾੜੇ ਮੋਟੇ ਮੇਰੇ ਐਕਸਟਰਾ ਵਾਲ ਕੱਢ ਦੇ, ਬਾਕੀ ਦੇਖੀ ਜਾਏਗੀ। ਯਾਰ ਮੇਰੇ ਵਾਲਾਂ ਦਾ ਬੜਾ ਜਲੂਸ ਨਿਕਲਿਆ ਪਿਆ ਸੱਚੀ, ਕਿੰਨੇ ਗੰਦੇ ਲੱਗ ਰਹੇ ਨੇ, ਦੇਖ ਤਾਂ ਸਹੀ। ਨਾ ਵਾਈਟ ਨੇ ਜ਼ਿਆਦਾ ਤੇ ਨਾ ਬਲੈਕ ਹੀ ਹੋਏ ਨੇ, ਉਹੀ ਹੋ ਗਏ ਬੇਕਾਰ ਜਿਹੇ। ਸਾਡਾ ਦਮੂ ਪਿੱਛੇ ਖਾ ਰਿਹਾ ਲੇਸ, ਰੋਟੀ ਨਹੀਂ ਖਾ ਕੇ ਆਇਆ ਘਰੋਂ।
ਮੈਂ ਢਿੱਡ ਕੁੜਰ ਕੁੜਰ ਕਰਨ ਲੱਗ
ਅਸੀਂ ਬਹੁਤ ਲੇਟ ਹੋ ਗਏ, ਬਹੁਤ ਜ਼ਿਆਦਾ ਲੇਟ ਹੋ ਗਏ ਹਾਂ ਸੱਚੀ, ਇੰਨੇ ਲੇਟ ਹੋ ਗਏ ਪੁੱਛੋ ਨਾ, 2 ਵੱਜ ਗਏ।
ਸਰ, ਮਾਰਚ ਦਾ ਮਹੀਨਾ ਤੇ ਗਰਮੀ ਇੰਨੀ।
ਮਾਰਚ ਦਾ ਮਹੀਨਾ, ਗਰਮੀ ਇੰਨੀ ਪੈਂਦੀ ਪਈ ਹੈ ਨਾ, ਬਹੁਤ ਗਰਮੀ। ਪੱਖੇ ਚਲਾਤੇ ਨੇ, ਮੈਨੂੰ ਲੱਗਦਾ ਥੋੜੇ ਦਿਨਾਂ ਤੱਕ ਏਸੀ ਵੀ ਚੱਲ ਜਾਣੇ ਨੇ। ਲੋ ਗਾਇਸ ਵੀਰੇ, ਅਸੀਂ ਪਹੁੰਚ ਗਏ ਹਾਂ ਪਟਿਆਲੇ ਤੇ ਹੁਣ ਪਟਿਆਲੇ ਜਾਣਾ ਹੈ ਅਵਤਾਰ ਦੇ ਆਫਿਸ ਦੇ ਕੋਲ। ਥੋੜੇ ਬਹੁਤੇ ਇਹਨਾਂ ਦੇ ਕੰਮ ਨੇ, ਉਹ ਕਰਨੇ ਨੇ ਪਹਿਲਾਂ, ਫਿਰ ਅਸੀਂ ਜਾਵਾਂਗੇ ਆਪਣੀਆਂ ਸਹੇਲੀਆਂ ਦੇ ਘਰੇ। ਪਹਿਲਾਂ ਕੰਮ ਨਿਬੇੜ ਲਈਏ ਕਿਉਂਕਿ ਆਪਾਂ ਲੇਟ ਬਹੁਤ ਹੋ ਗਏ, 3:45 ਦਾ ਟਾਈਮ ਹੋ ਗਿਆ।
ਸਹੇਲੀਆਂ ਤੇ ਗਈ।
ਇੱਧਰ ਤੁਹਾਨੂੰ ਦੇਖਣਾ ਲਸਕੋਰ ਬੜੀ ਪੈ ਰਹੀ ਹੈ। ਜੇ ਲਸਕੋਰ ਪੈਂਦੀ ਹੋਵੇ, ਓਹੋ ਮੇਰਾ ਚਾਰਜਰ ਲੱਗਿਆ, ਜੇ ਲਸਕੋਰ ਪੈਂਦੀ ਹੋਵੇ ਤੇ ਫਿਰ ਦਿਖਦਾ ਨਹੀਂ ਹੁੰਦਾ।
ਤੁਸੀਂ ਤਾਂ ਮੈਨੂੰ ਅੱਜ ਫੋਨ ਦਾ ਕਵਰ ਵੀ ਦਵਾਇਓ ਚੰਗਾ, ਫੋਨ ਦਾ ਕਵਰ ਮੇਰਾ ਖਰਾਬ ਹੋ ਗਿਆ। ਤੇ ਪਹਿਲਾਂ ਆਪਾਂ ਅੱਜ ਪਹੁੰਚੇ ਹਾਂ ਜੀ ਆਪਣੇ ਪੁਰਾਣੇ ਸ਼ਹਿਰ ਤੇ, ਬਹੁਤ ਵਧੀਆ ਲੱਗ ਰਿਹਾ, ਇੰਨਾ ਇੰਨਾ ਕੁ ਵਧੀਆ ਲੱਗ ਰਿਹਾ ਨਾ, ਇੱਥੇ ਹੀ ਘੁੰਮਦੇ ਹੁੰਦੇ ਹਾਂ।
ਯਾਰ, 3 ਸਾਲ ਪਟਿਆਲੇ ਰਹੇ, ਕਦੇ ਪਾਪਾ ਨੇ ਆਹ ਤਾਂ ਘੁਮਾਇਆ ਨਹੀਂ। ਅੱਜ ਮੈਂ ਪਹਿਲੀ ਵਾਰੀ ਦੇਖ ਰਹੀ ਹਾਂ ਆਹ ਚੀਜ਼ ਪਟਿਆਲੇ, ਸੌਂ ਲੱਗੇ।
ਆਹੀ ਨਹੀਂ, ਮੈਂ ਆਹ ਦੇਖ ਇੱਧਰ ਅੱਗੇ ਉਹ ਹੈ, ਕਿਹੜੀ ਮਾਰਕੀਟ ਯਾਰ?
ਲੀਲਾ ਭਵਨ।
ਲੀਲਾ ਭਵਨ, ਇੱਥੇ ਆਉਂਦੇ ਤਾਂ ਰਹੇ ਆ। ਤੇ ਆ ਇੱਥੇ ਅਮਰ ਹਸਪੀਟਲ, ਤੇ ਪਾਪਾ ਦਾ ਆਪਰੇਟ ਵੀ ਇੱਧਰ ਹੋਇਆ ਸੀ, ਅੱਗੇ ਆ ਨੀਲਮ ਹਸਪੀਟਲ।
ਮੈਨੂੰ ਤਾਂ ਯਾਦ ਪਾਪਾ ਦਾ,
ਨੀਲਮ ਹਸਪੀਟਲ।
ਨੀਲਮ, ਹਾਏ ਮੰਮੀ ਵਾਲਾ ਹਸਪੀਟਲ ਆ ਗਿਆ। ਨਿਤਿਨ, ਨਿਤਿਨ ਹਾਂ, ਪਾਪਾ ਦਾ ਆਪਰੇਟ ਹੋਇਆ ਸੀ ਨਾ।
ਪਾਪਾ ਦਾ।
ਪਾਪਾ ਦਾ ਹਸਪੀਟਲ ਨਹੀਂ ਹੈਗਾ, ਪਾਪਾ ਨੇ ਜਿੱਥੇ ਆਪਰੇਟ ਕਰਵਾਇਆ ਸੀਗਾ।
ਪਾਪਾ ਪਾਪਾ ਦਾ ਹਸਪੀਟਲ। ਲੋ ਜੀ, ਪਟਿਆਲੇ ਦੀ ਯਾਦ ਆ ਰਹੀ ਹੈ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਰਹੀਆਂ। ਦਮਨ ਵਿਚਾਰੀ ਨਹੀਂ ਆਈ ਤੇ ਅਸੀਂ ਤੇ ਆਏ ਆ, ਸਾਨੂੰ ਤੇ ਯਾਦ ਹੈ।
ਛੋਟੀ ਜਿਹੀ ਤਾਂ ਹੁੰਦੀ ਸੀਗੀ ਮੈਂ ਨਾ, ਮੈਨੂੰ ਘੁਮਾਉਂਦੀ ਸੀਗੀ।
ਆ ਸੀ ਇਹ ਤਾਂ ਡੈਂਟਿਸਟ।
ਡੈਂਟਿਸਟ ਤਾਂ ਵਾਧੂ ਹੋਣਗੇ।
ਡੈਂਟਿਸਟ ਥੋੜੀ ਹੈ।
ਡੈਂਟਿਸਟ, ਮੇਰੇ ਦੰਦ ਤਾਂ ਇੱਥੇ ਹੀ ਲਵਾ ਲਈਏ ਆਪਾਂ। ਟਾਈਮ ਬੜਾ ਹੋ ਗਿਆ ਸੀ, ਲੇਟ ਹੋ ਜਾਣਾ ਬਹੁਤ ਜ਼ਿਆਦਾ, ਦੋ ਚਾਰ ਜਗ੍ਹਾ ਜਾਣਾ ਆਪਾਂ ਨੇ। ਤੇ ਬਾਕੀ ਕੋਈ ਗੱਲ ਨਹੀਂ ਜੀ, ਪਹੁੰਚ ਗਏ ਆਪਾਂ ਪਟਿਆਲੇ ਤੇ ਆਪਾਂ ਪਹਿਲਾਂ ਕਰ ਲਈਏ ਆਪਣੇ ਕੰਮ ਧੰਦੇ, ਫਿਰ ਮਿਲਦੇ ਹਾਂ ਤੁਹਾਨੂੰ ਵੀ, ਨਾਲ ਹੀ ਘੁਮਾਉਂਦੇ ਹਾਂ ਅਸੀਂ ਪਟਿਆਲਾ ਅੱਜ।
ਆਹ ਖੜੀ ਉਹ ਮੈਂ ਥਾਰ ਰੌਕਸ।
ਓਹੋ, ਦਮਨ ਨੂੰ ਥਾਰ ਰੌਕਸ ਦਾ ਬਹੁਤ ਚਾਅ ਹੈ, ਮੈਂ ਥਾਰ ਰੌਕਸ ਲੈਣੀ, ਥਾਰ ਰੌਕਸ ਲੈਣੀ।
ਨਹੀਂ, ਚਾਹ ਤਾਂ ਨਹੀਂ ਹੈ, ਫੇਵਰੇਟ ਵੀ ਨਹੀਂ ਹੈਗੀ ਗੱਡੀ, ਬਸ ਵੈਸੇ ਹੀ
ਆਪਣੀਆਂ ਥਾਰ ਰੌਕਸ ਹੀ ਜਿਹਦੇ 'ਚ ਆਪਾਂ ਬੈਠੇ ਆ ਇਸ ਟਾਈਮ, ਬਹੁਤ ਵਧੀਆ ਗੱਡੀ ਦਿੱਤੀ ਪਰਮਾਤਮਾ ਨੇ, ਬਹੁਤ ਕੁਛ ਹੈ।
ਦਿਲ ਜਿਹਾ ਖੁਸ਼ ਹੋ ਜਾਂਦਾ ਦੇਖ ਕੇ।
ਹੁਣ ਬਾਹਲਾ ਨਾ ਮੂੰਹ ਅੱਡੋ, ਮੱਖੀਆਂ ਹੀ ਪੈਂਦੀਆਂ ਨੇ ਬਾਹਲਾ ਮੂੰਹ ਅੱਡਣ ਨਾਲ। ਜਦੋਂ ਥਾਰ ਰੌਕਸ ਲੈਣ ਦਾ ਟਾਈਮ ਆਏਗਾ, ਪਰਮਾਤਮਾ ਦਵਾਏਗਾ, ਉਦੋਂ ਵੀ ਲੈ ਲਾਂਗੇ, ਹਨਾ?
ਸਹੀ ਗੱਲ ਆ, ਕੁਛ ਨਹੀਂ ਹੈਗਾ।
ਕਿ ਨਹੀਂ?
ਦੇਖ, ਨਵੀਂ ਤਾਂ ਕਢਾਈ ਹੈ, ਪਹਿਲਾਂ ਇਹਦੇ ਸੁਪਨੇ ਲੈਂਦੇ ਰਹੇ ਵੀ ਗ੍ਰੈਂਡ ਵਿਟਾਰਾ।
ਹਾਂ ਨਾ ਆ ਹੁਣ ਥਾਰ ਰੌਕਸ ਦੇ।
ਜਦੋਂ ਮਾੜੀ ਜੀ ਮੈਂ ਕਿਹਾ ਵੀ ਉਹ ਗੱਡੀ ਲੈ ਆਉਂਦੇ ਆ, ਉਦੋਂ ਕਹਿੰਦੇ ਨਹੀਂ ਨਹੀਂ, ਤੁਸੀਂ ਤਾਂ
ਉਹ ਮਾਰਿਆ ਅੰਕਲ ਵਿਚਾਰੇ ਦੇ, ਫੌਜੀ ਦੇ ਭਾਈ ਦੇ ਮਾਰਿਆ ਵਿਚਾਰੇ, ਫੌਜੀ ਵੀਰ ਦੇ ਮਾਰੀ ਬਾਰੀ, ਵੇਖਿਆ ਨੀ ਝੱਟ। ਉਹਦੇ ਤਾਂ ਮੂੰਹ ਤੇਰੇ ਵਰਗੀ ਜਾ ਰਹੀ ਕਟਿੰਗ, ਦਮੂ ਦੀ ਛੋਟੀ ਹੁੰਦੀ ਦੀ ਕਟਿੰਗ ਐਵੇਂ ਦੀ ਹੁੰਦੀ ਅੱਗੇ ਨੂੰ ਵਾਲ।
ਮੇਰੇ ਵਰਗੀ ਥੋੜੀ। ਬੋਏ ਕੱਟ ਹੁੰਦਾ ਸੀ ਮੇਰਾ।
ਅਸੀਂ ਪਹੁੰਚ ਗਏ ਜੀ। ਮੈਨੂੰ ਫੇਰ ਚੇਤਾ ਭੁੱਲ ਜਾਂਦਾ, ਬਾਸੀ ਸਾਹਿਬ ਦੱਸਣਗੇ ਨਾ, ਜ਼ਿਆਦਾ ਨੌਲੇਜ ਇਹਨਾਂ ਚੀਜ਼ਾਂ ਬਾਰੇ।
ਲੀਲਾ ਭਵਨ ਹੀ ਹੈ ਇਹ ਸਾਰੇ ਆਪਾਂ ਨੇ ਫਾਈਲ ਇੱਥੇ ਲੋ।
ਨੀਲਾ ਭਵਨ ਨਹੀਂ, ਲੀਲਾ ਭਵਨ ਆ ਇਹ।
ਲੀਲਾ ਭਵਨ, ਲੀਲਾ ਭਵਨ।
ਹਾਂ, ਨੀਲਾ ਭਵਨ ਆ ਇਹ।
ਹਾਂ,
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਪਤਾ ਨਹੀਂ ਕਿੱਧਰ ਹੈ ਤਨਿਸ਼ਕ।
ਕਾਰ ਰੁਪੀਸ 40 ਰੁਪਏ ਵੀ ਦੇਣੇ ਵਾ।
ਹੈਗੇ 40 ਰੁਪਏ ਖੁੱਲੇ। ਤੇ ਲਓ ਜੀ, ਇੱਧਰ ਪਹੁੰਚ ਗਏ ਆਪਾਂ। ਕਿਹੜੀ ਦਮੂ ਇਹ ਮਾਰਕੀਟ ਆ?
ਇਹ ਆਊਟਲੈਟ ਹੀ ਸਮਝ ਲਓ।
ਆਊਟਲੈਟ ਹੀ ਹੈ ਇਹ, ਸਮਝ ਲਓ ਬਸ। ਦਮੂ ਨੇ ਕਹਿਤਾ ਆਊਟਲੈਟ, ਆਊਟਲੈਟ। ਪਾਰਕਿੰਗ ਹੈਗੀ ਕਿ ਬਹੁਤ ਅੱਗੇ ਆ ਪਾਰਕਿੰਗ। ਚਲੋ ਦੇਖਦੇ ਆ ਜਾ ਕੇ।
ਕਿੱਥੇ ਹੈ ਤਨਿਸ਼ਕ ਦਾ ਸ਼ੋਰੂਮ? ਹੁਣ ਉਹ ਉੱਤੇ ਤਾਂ ਨਹੀਂ ਹੈਗਾ? ਨਹੀਂ,
ਲਓ ਜੀ, ਪਹੁੰਚ ਗਏ ਆਪਾਂ ਆਊਟਲੈਟ ਪਟਿਆਲੇ, ਠੀਕ ਹੈ। ਬਸ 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 ਬਸ। ਇੱਥੇ ਆਪਾਂ ਨੇ ਜਾਣਾ ਤਨਿਸ਼ਕ ਦੇ ਸ਼ੋਰੂਮ 'ਚ ਜਾਣਾ, ਸੁਨਿਆਰੇ ਦੇ ਜਾਣਾ, ਮਤਲਬ ਤਨਿਸ਼ਕ ਦੇ। ਤਨਿਸ਼ਕ ਨਾ ਬੜਾ ਔਖਾ ਜਿਹਾ ਯਾਰ, ਟਾਟਾ ਸੁਨਿਆਰਾ ਪੰਜਾਬੀ 'ਚ।
ਟਾਟਾ ਵਾਲਾ ਸੁਨਿਆਰਾ।
ਤਨਿਸ਼ਕ, ਤਨਿਸ਼ਕ।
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 ਹਾਂ, ਤਨਿਸ਼ਕ।
ਤਨੀਸ਼ਾ।
ਤਨਿਸ਼ਕ ਤੇ ਜਾਣਾ ਆਪਾਂ ਨੇ, ਜਾ ਕੇ ਦੇਖਦੇ ਹਾਂ, ਕਿਉਂਕਿ ਅਵਤਾਰ ਦੇ ਨਾ ਆਫਿਸ ਚੋਂ ਇਹਨਾਂ ਨੂੰ ਮਿਲਿਆ ਕੋਈ ਚੱਕਰ, ਉਹ ਪਤਾ ਨਹੀਂ ਵਾਊਚਰ ਮਿਲਿਆ ਹੋਇਆ, ਤੇ ਉੱਥੇ ਤੁਸੀਂ ਜਾ ਕੇ ਤਨਿਸ਼ਕ ਦੇ ਸ਼ੋਰੂਮ 'ਚ ਕੋਈ ਵੀ ਆਪਣਾ ਮਤਲਬ ਗਹਿਣਾ ਗੁਣਾ ਖਰੀਦ ਸਕਦੇ ਹੋ।
ਵਾਊਚਰ।
ਮੇਰੀ ਸਲਾਹ ਹੈ ਕਿ ਮੈਂ ਕੋਈ ਰਿੰਗ ਰੁੰਗ ਲਵਾਂ।
ਰਿੰਗ ਨਹੀਂ ਲਓ।
ਹਾਂ।
ਰਿੰਗ ਤਾਂ ਤੁਹਾਡੇ ਕੋਲ ਹੈਗੇ ਨੇ, ਉਹ ਲਓ ਨੈਕਲੇਸ ਵਗੈਰਾ।
ਨੈਕਲੇਸ ਵੀ ਹੈਗੇ ਨੇ ਮੇਰੇ ਕੋਲ।
ਨੈਕਲੇਸ ਇੱਕ ਹੀ ਹੈ ਤੁਹਾਡੇ ਕੋਲ।
ਬਾਕੀ ਦੇਖਦੇ ਆ ਜਾ ਕੇ, ਕੋਈ ਨਾ ਜਾ ਕੇ ਦੇਖਦੇ ਆ, ਜੇ ਵੀਡੀਓ ਬਣੀ ਤਾਂ ਬਣਾਵਾਂਗੇ, ਨਹੀਂ ਤਾਂ ਤੁਸੀਂ ਬਣੇ ਰਹੋ ਵਲੌਗ 'ਚ, ਫਿਰ ਘਰੇ ਆ ਕੇ ਦਿਖਾਵਾਂਗੇ। ਗੱਲ ਬਣ ਗਈ ਯਾਰ, ਵੀਡੀਓ ਬਣੀ ਤਾਂ ਬਣਾਵਾਂਗੇ, ਨਹੀਂ ਤਾਂ ਤੁਹਾਨੂੰ ਘਰ ਆ ਕੇ ਦਿਖਾਵਾਂਗੇ।
ਹਾਂ,
ਚਲ ਜਾ ਲੱਭ
ਵੀਡੀਓ ਬਣੀ ਤੇ
ਚਲੋ
ਕੇ ਆਓ, ਅਸੀਂ ਬੈਠੇ ਆ।
ਬਣਾਵਾਂਗੇ।
ਜੋ ਪਹਿਲਾਂ ਦੇਖਤਾ ਆਓ, ਪਹਿਲਾਂ
ਲੱਭਣਾ ਕੀ ਹੈ ਯਾਰ, ਹੈਗਾ
ਆਇਓ ਨਾ।
ਪਤਾ ਹੈ ਨਹੀਂ ਕਿੱਥੇ ਆ ਸ਼ੋਰੂਮ।
ਇੱਥੇ ਹੀ ਹੈ, ਇੱਥੇ ਹੀ ਹੈ, ਮੈਂ ਦੇਖਿਆ ਹੋਇਆ ਇੱਥੇ।
ਜਿਹੜਾ ਬੰਦਾ ਬਹੁਤ ਕੌਨਫੀਡੈਂਟ ਸੀ ਕਿ ਬਹੁਤ ਕੌਨਫੀਡੈਂਟ ਸੀ ਅਵਤਾਰ ਕਿ ਇੱਥੇ ਹੀ ਹੈ ਤਨਿਸ਼ਕ ਦਾ ਸ਼ੋਰੂਮ, ਇੱਥੇ ਹੀ ਹੈ। ਚਲੋ ਇਧਰੋਂ ਕੱਢੋ। ਉਹ ਬਾਈ ਕਹਿੰਦਾ ਨਹੀਂ ਇੱਧਰ ਨਹੀਂ ਹੈਗਾ, ਉਹ ਕਹਿੰਦੇ ਬਾਹਰ ਹੈ, ਉਹ ਕਹਿੰਦੇ ਘੁੰਮ ਕੇ ਉੱਧਰ।
ਆਹ ਪਿੱਛੋਂ ਜਾਂਦਾ ਹੈ ਜਿਹੜਾ ਆਪਣਾ ਸੋਨੇ ਚ।
ਹੁਣ ਧਿਆਨ ਨਾਲ ਸਮਝ ਲਿਆ, ਮੈਨੂੰ ਪਤਾ ਸੀ, ਮੈਂ ਕਿਹਾ ਇੱਥੇ ਕਿਤੇ ਹੈ ਹੀ ਨਹੀਂ, ਇੱਥੇ ਤਾਂ ਸਾਰਾ ਆਪਣਾ ਕੱਪੜਾ ਮਾਰਕੀਟ ਆ, ਪੀਜ਼ਾ ਮਾਰਕੀਟ ਆ, ਸ਼ੂ ਮਾਰਕੀਟ ਆ।
ਯਾਰ ਇੱਥੇ ਫਿਰ ਰੋਕ ਹੀ ਲੈਂਦੇ, ਹੁਣ 40 ਰੁਪਏ ਦਿੱਤੇ ਨੇ ਉਹਨਾਂ ਦਾ ਅਨਾਜ ਵੀ ਲੈ ਲਓ, ਮੈਨੂੰ ਡਰੈਸ ਦਵਾ ਲਓ,
ਹਾਂ ਵਾਕਈ ਯਾਰ 40 ਰੁਪਏ ਵੀ ਤਾਂ ਪੇ ਕੀਤੇ ਆਪਾਂ ਨੇ।
ਠੀਕ ਹੈ, 40 ਰੁਪਏ ਦੇ ਚੱਕਰ ਚ ਹੁਣ ਕੀ ਕਰ ਲਈ ਆਪਾਂ?
ਹੋਰ 40 ਰੁਪਏ ਚ 10,000 ਨੂੰ ਹੱਥ ਲਵਾ ਲਓ।
ਮੈਨੂੰ ਡਰੈਸ ਦਵਾ ਦੀ।
ਕੋਈ ਹੋਰ ਸ਼ਾਪਿੰਗ ਕਰਕੇ ਹੋਰ ਖਰਚੇ ਕਰਵਾ ਲਓ। ਹੈ
ਹਾਂ ਤੇ ਚਲੋ ਜੀ ਹੁਣ ਆਪਾਂ ਬਾਹਰ ਚੱਲੇ ਹਾਂ, ਇੱਥੇ ਨਹੀਂ ਹੈਗਾ ਤਨਿਸ਼ਕ ਦਾ ਸ਼ੋਰੂਮ, ਬਾਹਰ ਜਾ ਕੇ ਦੇਖਦੇ ਆ। ਇੱਕ ਤਾਂ ਸਪੀਡ ਬ੍ਰੇਕਰ ਬੜੇ ਵੱਧੇ।
ਹੌਲੀ ਡੈਡੀ।
ਡੈਡੀ ਤੁਹਾਡਾ ਹੌਲੀ ਨਹੀਂ ਨਾ ਚਲਾਉਂਦਾ, ਡੈਡੀ ਤਾਂ ਬਣਿਆ, ਡੈਡੀ ਬਣਿਆ।
ਆਕੜੀ ਥਾਰ ਰੌਕਸ, ਚਿੱਟੀ ਥਾਰ ਰੌਕਸ।
ਮੋਮੋਜ਼ ਐਂਡ ਮੋਰ।
ਮੋਮੋਜ਼ ਇੱਥੇ ਵੇਚ ਰਹੇ ਗਾਹ ਬਾਹਰ ਰੇੜੀਆਂ ਤੇ ਮੋਮੋਜ਼ ਨਹੀਂ ਮਿਲਦੇ ਆ।
ਹਾਂ ਇਹਨਾਂ ਨੇ ਡਬਲ ਲਾਣਾ। ਹੁਣ ਲੱਭ ਜੂਗਾ ਹੁਣ ਕਿੱਥੇ ਆ ਤਨਿਸ਼ਕ ਦਾ ਸ਼ੋਰੂਮ।
ਆ ਇੱਧਰ ਨੂੰ ਮੁੜ ਜੋ, ਆ ਗਿਆ ਸੱਜੇ ਪਾਸੇ, ਸੱਜੇ ਪਾਸੇ ਹੁਣ ਆ
ਹਾਂ,
ਉਹ ਕਹਿੰਦਾ ਥੋੜੀ ਦੂਰ ਹੀ ਹੈ ਭਾਈ, ਕਹਿੰਦਾ ਸੀ।
ਗਿਆ।
ਥੋੜੀ ਦੂਰ ਤਾਂ ਹੈਗੀ, ਮੈਨੂੰ ਤਾਂ ਉਧਰ ਨਾ ਹੋਵੇ,
ਅਵਤਾਰ ਟੋਏ ਲੱਭ ਲੱਭ ਕੇ ਗੱਡੀ ਵਿੱਚ ਮਾਰਦਾ ਟੋਇਆਂ ਚ, ਕਿ ਟੋਇਆ ਕਿੱਥੇ ਮੈਂ ਗੱਡੀ ਵਿੱਚ ਮਾਰਾਂ। ਐ ਥੋੜੀ ਦਿਖ ਜੂਗਾ ਯਾਰ, ਕਿਤੇ ਸਾਈਡ ਤੇ ਖੜ ਕੇ ਤੇ ਦੇਖੋ ਤੁਸੀਂ, ਐ ਥੋੜੀ ਪਤਾ ਲੱਗ ਜੂਗਾ ਯਾਰ ਚ ਦੇਖ ਲਓ ਤੁਸੀਂ।
ਮੈਨੂੰ ਲੱਗਦਾ।
ਉਹ ਪਿਛਲੀ ਅਗਲੀ ਗਲੀ ਮੁੜਨਾ ਸੀ ਅਵਤਾਰ ਆਪਾਂ ਨੇ, ਕਲਿਆਣ ਦੇ ਥੋੜੀ ਜਾਣਾ ਆਪਾਂ ਨੇ।
ਕੋਈ ਗੱਲ ਨਹੀਂ। ਕਲਿਆਣ ਜਵੈਲਰ ਤਾਂ ਆ ਸੀਗਾ, ਕਲਿਆਣ ਜਵੈਲਰ ਦੇ ਆਲੇ ਦੁਆਲੇ ਹੀ ਹੁੰਦੇ ਨੇ ਸਾਰੇ ਇਹ ਜਵੈਲਰਸ।
ਤਨਿਕਸ਼ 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 ਦਮੂ ਪੜ੍ਹ ਕਿੱਥੇ ਲਿਖਿਆ ਤਨਿਕਸ਼ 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 ਕਿੱਥੇ ਲਿਖਿਆ?
ਤਨਿਸ਼ਕ
ਤਨਿਸ਼ਕ ਲਾ ਲਓ, ਤਨਿਸ਼ਕ ਲਾ ਲਓ, ਪੰਜਾਬੀਆਂ ਦਾ ਹੁੰਦਾ ਤਨਿਸ਼ਕ ਤਨਿਸ਼ਕ ਹੋ ਜਾਂਦਾ, ਕਲਿਆਣ ਕਲਿਆਣ ਹੋ ਜਾਂਦਾ, ਕੋਈ ਚੱਕਰ ਨਹੀਂ।
ਤਾਨਿਸ਼
ਸਾਰਿਆਂ ਨੂੰ ਪਤਾ ਨਾ, ਤੁਸੀਂ ਕਮੈਂਟ ਕਰਕੇ ਦੱਸਿਓ, ਪੰਜਾਬੀਆਂ ਦਾ ਇਹੀ ਹੁੰਦਾ, ਕੋਈ ਚੱਕਰ ਨਹੀਂ।
ਖੜ ਜਾ ਤਨਿਸ਼ਕ, ਤਨਿਸ਼ਕ,
ਮੋਚੀ ਕਲਿਆਣ ਵਾਲੇ ਆਏ ਤੇ ਬਾਕੀ ਕੋਈ ਨਾ ਜੀ, ਅਸੀਂ ਲੱਭ
ਤਾਨਿਸ਼
ਮਾਲਾਬਾਰ,
ਲਈਏ ਪਹਿਲਾਂ, ਫਿਰ ਮਿਲਦੇ ਆ ਤੁਹਾਨੂੰ।
ਮਾਲਾਬਾਰ,
ਮਾਲਾਬਾਰ
ਮਾਲਾਬਾਰ, ਮਾਲਾਬਾਰ ਤਾਂ ਆਪਾਂ ਜਾਣਾ ਵੀ ਨਹੀਂ।
ਮਾਲਾਬਾਰ ਆਈਸਲੈਂਡ ਵੀ ਆ।
ਲਓ ਜੀ ਲੱਭ ਗਿਆ ਸਾਨੂੰ ਤਾਨਿਕਸ਼ ਤੂਨਿਕਸ਼, ਜਿਹੜਾ ਗਵਾਚਿਆ ਸੀ ਲੱਭ ਗਿਆ। ਗੱਡੀ ਇੱਥੇ ਲਾ ਦਿੰਦੇ, ਆਪੇ ਹਟ ਜੂਗਾ ਜੋਮੈਟੋ ਵਾਲਾ ਵਿਚਾਰਾ ਪਿੱਛੇ, ਕਿ ਅੱਗੇ ਹੈਗੀ ਜਗ੍ਹਾ?
ਆਪੇ ਕਰ ਲਾਂਗੇ।
ਉਹ ਸੀ ਸਾਹਮਣੇ।
ਇੱਥੇ ਹੈਗੀ ਆ ਉੱਥੇ।